Happy birthday.
Where do you want me to put the candle? Here or here?
ਇਹਨੂੰ ਵੀ ਇੱਧਰ ਨੂੰ ਹੀ ਰੱਖਦੇ ਹਾਂ।
ਸਰ, ਉਹਨਾਂ ਨੇ upside down ਕਰਿਆ।
ਕੇਕ ਦੀ ਸੈਕਿੰਡ ਹੋ ਰਹੀ ਹੈ, ਬਸ ਥੋੜੀ ਦੇਰ ਬਾਅਦ ਕੱਟਿਆ ਜਾਊ।
ਇਹ ਸੰਘਾ ਸਾਹਿਬ ਨੇ ਦੇਖੋ, ਕਲੋਜ਼ ਅਪ ਲਾ ਰੱਖਿਆ ਸੰਘਾ ਸਾਹਿਬ ਦਾ।
ਸਤਿ ਸ਼੍ਰੀ ਅਕਾਲ ਭਾਜੀ।
ਇਹ ਕਰਮਜੀਤ ਅਨਮੋਲ ਸਾਹਿਬ ਨੇ।
ਦੇਵੋ ਗਿੱਪੀ ਨੂੰ ਵਧਾਈਆਂ ਨੀ ਭੈਣੋ ਐਸੀ ਵੇਲੇ। Thank you ਭਾਜੀ।
ਬਹੁਤ ਬਹੁਤ ਵਧੀਆ, ਬਹੁਤ। ਸਾਹਿਬ ਵਿਨੋਦ ਜੀ ਨਾਲ ਖੜੇ ਨੇ।
ਜੀ ਭੱਲਾ ਜੀ।
ਇਧਰ ਤਿਆਰੀਆਂ ਕੇਕਾਂ ਦੀਆਂ ਫੁੱਲ।
ਲਾਈਟਰ ਕਿਸਕੇ ਪਾਸ ਹੈ?
ਇਹ ਬੇਟਾ, ਇਹ ਬੇਟੇ ਦਾ ਬਾਪੂ।
ਵਿਨੂ ਭਾਜੀ।
Bring the proper knife, not this knife.
Video ਪਹਿਲਾਂ ਇਹਦੀ ਫੋਟੋ ਖਿੱਚ ਦੋ, ਫਿਰ ਵੀਡੀਓ।
ਨਰੇਸ਼ ਕਤੂਰੀਆ ਜੀ, ਬਾਈ ਸਾਹਿਬ, ਕੀ ਬਾਤ ਹੈ।
ਆ ਗਏ, ਆ ਗਏ, ਆ ਗਏ ਬਾਬਾ ਜੀ, ਆਪਾਂ ਵੀ ਬੁਲਾ ਲਾਂਗੇ, ਉੱਧਰਲੇ ਪਾਸੇ ਚੱਲਦੇ ਹਾਂ, ਲਾਈਵ ਚੱਲਦੇ ਹਾਂ ਸਰ। ਚੱਕ ਵੀ ਫਟਿਆ ਹੋਇਆ ਜੀ, ਆਓ ਆਓ ਤੁਸੀਂ।
ਕੀ ਕਰ ਰਹੇ ਹੋ?
ਹਾਂਜੀ, ਕਰਮਿੰਦਰ। ਅੱਛਾ ਅੱਛਾ। ਆ ਗਏ।
ਓਏ ਤੇ ਸਤਵੀਰ
ਭਾਈ, ਮੈਚ ਬਾਕਸ ਦਿਓ ਜੀ।
ਜ਼ਿੰਦਗੀ।
ਨਾਈਫ ਕਿੱਥੇ ਹੈ?
ਹਾਂਜੀ, ਲਿਆ ਰਹੇ।
ਓਏ ਹੋਏ।
ਲਾਈਟਰ।
ਆਜੋ ਭਾਜੀ,
ਭਾਜੀ ਆ ਜਾਓ।
Happy birthday to you. Happy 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 happy birthday to you.
ਸਾਰੇ ਬੋਲੋ।
Happy happy birthday to you. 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 Happy happy birthday to you.
ਬਣਾਈ ਇਹਨਾਂ ਨੇ?
ਆ ਗਏ ਜੀ ਭਾਜੀ।
Oh, wait, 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 wait. Be careful.
ਵਾਹ ਜੀ ਵਾਹ।
Be careful. Stop.
ਲਓ ਜੀ, ਕੇਕ ਕੱਟਣ ਦੀਆਂ ਤਿਆਰੀਆਂ ਹੋ ਰਹੀਆਂ ਤੇ ਵਾਹ ਵੀ ਵਾਹ।
ਚਲੋ ਬਾਈ। ਸ਼ਿੰਦਾ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਨਾ ਵਧੀਆ ਚੱਕਿਆ ਬਾਈ। ਆ ਵੀ ਕੱਟ ਦੋ, ਆ ਵੀ ਕੱਟ ਦੋ, ਆ ਵੀ ਕੱਟ ਦੋ ਨਾਲ ਹੀ। Happy birthday
Shinda. ਲਓ ਜੀ, ਲਓ ਜੀ, ਲਓ ਸ਼ਿੰਦਾ ਜੀ।
Happy birthday, happy
ਹਜ਼ਾਰੋਂ ਸਾਲ ਬੱਚਾ।
ਨਾ ਇਹ ਇੱਕ ਪਾ ਦੇ ਦੋਨੇ। Happy
ਸਾਰੇ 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 ਖਾਊਂਗਾ ਮੈਂ।
Happy
God bless you.
ਜਵਾਕ ਭਰ ਜੂਗਾ ਬੜਾ ਥੋੜਾ
ਥੋੜਾ ਥੋੜਾ ਦੇਖੋ।
ਟੱਚ ਹੀ ਕਰ ਲਓ, ਟੱਚ ਹੀ।
ਲਓ ਜੀ, ਸ਼ਿੰਦਾ ਦਾ ਬਰਥਡੇ।
ਆ ਲੈ ਸ਼ਿੰਦਾ।
ਸ਼ਿੰਦਾ ਸਿੰਘ ਕੇਕ ਨਾਲ, ਕੇਕ ਨਾਲ ਦੇਖੋ ਉਧਰ ਮੂੰਹ ਭਰ ਰੱਖਿਆ ਸ਼ਿੰਦਾ ਨੇ। ਸ਼ਿੰਦੇ, ਚੱਕ ਦੇ ਫੱਟਿਆ ਸੀ, ਕੇਕ ਸਾਰਾ ਤੇਰਾ ਹੀ ਆ।
ਸ਼ਿੰਦਾ ਜੀ।
ਕਿਉਂਕਿ ਭਾਜੀ।
ਚੱਲ ਬਸ ਠੀਕ ਹੈ। Happy birthday to you. ਓਹੋ, ਕਿਉਂ, ਠੀਕ ਆ ਬਈ? Happy birthday to you Shinda ji.
ਮੇਰੇ ਤੋਂ ਵੀ ਗੱਲ ਥੋੜੀ
ਥੋੜਾ ਜਿਹਾ ਵੇਖ ਜੀ, ਆ ਰੋਕੀ ਆ
ਲਾਡੀ ਮੌਂਟੀ, ਚੱਕ ਦੋ ਫੱਟੇ।
ਸਤਵੀਰ।
ਓਕੇ ਜੀ, ਬਾਏ ਬਾਏ।
ਆ ਦੇਖੋ ਜੀ, ਇੱਧਰ ਬਾਬਾ ਜੀ ਸਾਡੇ ਚੱਕਦੇ ਨੇ ਫੱਟੇ।
ਲਾਡੀ ਕੋਲ ਖਿੱਚ ਰਿਹਾ ਯਾਰ।
ਮੇਰਾ ਫੋਨ ਕਰ ਲਿਆ।
ਗਿੱਪੀ ਨੂੰ ਵਧਾਈਆਂ ਨੀ ਪੈਣੋ ਐਸੀ ਵੇਲੇ। Thank you ਬਾਈ।
ਬਹੁਤ ਬਹੁਤ ਵਧੀਆ, ਬਹੁਤ।